ਗਲਾਸ ਉੱਟਣ ਵਾਲੇ ਮੁੰਡੇ ਦੇ ਨਾਲ ਸਮਝੌਤਾ ਕਰਨ ਪਹੁੰਚੀ ਡਾਂਸਰ ਸਿਮਰ ਸੰਧੂ ਬੰਦ ਕਮਰੇ ਦੇ ਵਿੱਚ ਉਹਨਾਂ ਨੌਜਵਾਨਾਂ ਦੇ ਨਾਲ ਕੀਤੀ ਮੀਟਿੰਗ ਜਿਨ੍ਹਾਂ ਦੇ ਨਾਲ ਵਿਆਹ ਤੇ ਹੋਈ ਸੀ ਬਹਿਸਬਾਜੀ ਤੁਹਾਨੂੰ ਦੱਸਦੀ ਹੈ ਕਿ ਮੀਡੀਆ ਨਾਲ ਗੱਲਬਾਤ ਕਰਦੇ ਸਿਮਰ ਸੰਧੂ ਨੇ ਕਿਹਾ ਕਿ ਜਿਸ ਮੁੰਡੇ ਨੇ ਗਲਾਸ ਉੱਟਿਆ ਸੀ ਉਹ ਆਫ ਕੈਮਰਾ ਮੇਰੇ ਕੋਲ ਮਾਫੀ ਮੰਗਦਾ ਹੈ ਪਰ ਮੈਂ ਉਦੋਂ ਤੱਕ ਉਸ ਨੂੰ ਮਾਫ ਨਹੀਂ ਕਰਾਂਗੀ ਉਦੋਂ ਤੱਕ ਪਰਚਾ ਵਾਪਸ ਨਹੀਂ ਲਵਾਂਗੀ ਜਦ ਤੱਕ ਉਹ ਕੈਮਰੇ ਸਾਹਮਣੇ ਆ ਕੇ ਮਾਫੀ ਨਾ ਮੰਗ ਲਵੇਗਾ ਇਹ ਗਰੁੱਪ ਦੀ ਕੋਈ ਗਲਤੀ ਨਹੀਂ ਸੀਗੀ ਤੇ ਗਰੁੱਪ ਦੇ ਲਈ ਮੈਂ ਸਾਈਨ ਕਰਨ ਜਾ ਰਹੀ ਹਾਂ ਕਿ ਜਿਗਰੁੱਪ ਦੀ ਕੋਈ ਗਲਤੀ ਨਹੀਂ ਸੀਗੀ ਠੀਕਾ ਜਿਹ ਗਰੂਪ ਦੇ ਵਿੱਚ ਹੈ ਹੀ ਨਹੀਂ ਸੀ ਵਿਚਾਰੇ ਦੀ ਗੱਤੀ ਜਿਹੜਾ ਗਲਾਸ ਵਾਲਾ ਮੁੰਡਾ ਆ ਉਹ ਤੁਹਾਨੂੰ ਸਾਰੇ ਫੋਟੋਮਾਂ ਦਾ ਵੀ ਪਤਾ ਸਾਰਾ ਕੁਛ ਹੈ ਨਾ ਉਹ ਉਹ ਕੈਮਰੇ ਸਾਹਮਣੇ ਆ ਲਈ ਮਨਾ ਕਰ ਰਿਹਾ ਕੁਲੈਕਸ਼ਨ ਕੋਈ ਲਿਖ ਦਿੱਤੀ ਆ ਜਾਂ ਇਹ ਕੈ ਵੀ ਨਹੀਂ ਉਹਦੇ ਤੇ ਤਾਂ ਹੱਦਲੇ ਵੀ ਦਰਜ ਹੈ ਮਾਮਲਾ ਹਾਂ ਉਹਦੇ ਤੇ ਹੱਲੇ ਵੀ ਦਰਜ ਹੈ ਕੋਈ ਕੁਛ ਰਿਟਰਨ ਹੋਇਆ ਨਾ ਹਾਂ ਕੁਛ ਰਿਟਰਨ ਹੋਇਆ ਕੁਛ ਨਾ ਮਾ ਇਹ ਹੋਇਆ ਵਾ ਕਿ ਜਿਹ ਗਰੂਪ ਜਿਹੜਾ ਵਾ ਹਨਾ ਜਿਹਦੀ ਨੌਕਰੀ ਗਈ ਹੈ ਮੇਰੀ ਵਜ੍ਹਾ ਨਾਲ ਹਨਾ ਤੇ ਉਹ ਇਹਨਾਂ ਨੂੰ ਫੜਲੇ ਉਹਨੂੰ ਤਾਂ ਮਿਲਖਾਇਆ ਨਹੀਂ ਸੀਗਾ ਕੁਛ ਵੀ ਠੀਕ ਹੈ ਉਹਦੀ ਨੌਕਰੀ ਵਾਪਸ ਦੇ ਲਈ ਐਫੀਡੇਵਿਟ ਦੇਣਾ ਹੈ ਠੀਕਾ ਜਿਹੜਾ ਆ ਬੰਦਾ ਆ ਜਿਹੜਾ ਗਲਾਸ ਵਾਲਾ ਆ ਇਹ ਮੀਡੀਆ ਸਾਹਮਣੇ ਆਣ ਉਹ ਕਹਿੰਦਾ ਮੈਂ ਨਹੀਂ ਆਣਾ ਮੈਂ ਸੌਰੀ ਨਹੀਂ ਮੰਗਣੀ ਹੈਗੀ ਇੱਦਾਂ ਉਦਾਂ ਤੇ ਇਹਦੇ ਤੋਂ ਹੱਲੇ ਉਹੀ ਚੱਲਦਾ ਫਿਰ ਉਹ ਮੈਂ ਪਛਾਣ ਲਿਆ ਆ ਅਗਲੇ ਦਿਨ ਤੱਕ ਨੇ ਹੋਇਆ ਵਾ ਕਿ ਮੈਂ ਮੁੰਡਾ ਪਛਾਣ ਲਿਆ ਵਾ ਉਹ ਮੁੰਡਾ ਇਹਨਾਂ ਨੇ ਫੜ ਲਿਆ ਆ ਨਹੀਂ ਜਿਹੜਾ ਪੁਲਿਸ ਵਾਲਾ ਕਹਿ ਰਹੇ ਉਹ ਨਹੀਂ ਸੀ ਪੁਲਿਸ ਨੇ ਕਿਵੇਂ ਫੜ ਲਿਆ ਆਪਣੇ ਤੌਰ ਤੇ ਆਪਣੇ ਤੌਰ ਤੇ ਪੜਿਆ ਸੀ ਨਾ ਗਰੂਪ ਪੜਿਆ ਸੀ ਨਾ ਕਿ ਜਿਹੜੋ ਜਿਹੜੋ ਗਰੂਪ ਨੂੰ ਪੁੱਛਿਆ ਅੱਗੇ ਉਹਨਾਂ ਦਾ ਦੋਸਤ ਹੀ ਸੀਗਾ ਅੱਗੇ ਉਹ ਹਾਂ ਉਹ ਜਿਹੜਾ ਮੁੰਡਾ ਵਾ ਇੱਥੇ ਕਹਿਦਾ ਉਹਦੀ ਮੈਨੂੰ ਪਛਾਣ ਆ ਉਹ ਜਿਹੜਾ ਮੁੰਡਾ ਜਗਰੂਪ ਜਗਰੂਪ ਵੱਲੋਂ ਤੁਹਾਡੇ ਉੱਤੇ ਪੈਸੇ ਸਿੱਟੇ ਗਏ ਨੇ ਤੁਸੀਂ ਇਹ ਤੋਂ ਇਨਕਾਰ ਕਰਦੇ ਹੋ ਹੁਣ ਜਗਰੂਪ ਨੇ ਮੇਰੇ ਉੱਪਰ ਪੈਸੇ ਨਹੀਂ ਸਿੱਟੇ ਪਰ ਉਹ ਖੁਦ ਮੰਨਦਾ ਬਾਬੀ ਜਗਰੂਪ ਜਗਰੂਪ ਨੇ ਪੈਸੇ ਸਿੱਟੇ ਸੀ ਕਿ ਸਟੇਜ ਤੇ ਆ ਕੇ ਸਿੱਟੇ ਸੀ ਕੋਹਾਰਾ ਆਰਟਿਸਟ ਦੇ ਉੱਪਰ ਪੈਸੇ ਸਿੱਟੇ ਜਾਂਦੇ ਨੇ ਹਾਂਜੀ ਜਗਰੂਪ ਨੇ ਕੋਈ ਪ੍ਰੈਸ਼ਰ ਦਾ ਨਹੀਂ ਪੁਲਿਸ ਦਾ ਵੀ ਤੁਸੀਂ ਉਹਨੂੰ ਬਾਹਰ ਕੱਢ ਰਹੇ ਹੋ ਮੈਨੂੰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈ ਠੀਕ ਹੈ ਰੱਬ ਉੱਪਰ ਦੇਖਦਾ ਪਿਆ ਹੈ ਸਾਡੇ ਸਿਸੀਟੀਵੀ ਕੈਮਰੇ ਤੋਂ ਸਭ ਤੋਂ ਵੱਡਾ ਉਹ ਬੈਠਾ ਹੈ ਠੀਕ ਹੈ ਦੇ ਜਿਹੜਾ ਕੀ ਕਹਿੰਦੇ ਅੱਜ ਗਰੂਪ ਦੀ ਕੋਈ ਗਲਤੀ ਨਹੀਂ ਸੀ ਗਰੂਪ ਨੂੰ ਬਸ ਉਹ ਧਾਰੀਵਾਲ ਨੂੰ ਮੈਂ ਕਿਹਾ ਸੀ ਨਾ ਕਿ ਡੀਜੇ ਰਸ ਨੂੰ ਪਠਾਨ ਕਰ ਦੋ ਉਸ ਮੁੰਡੇ ਦੀ ਬਤ ਤੇ ਹੁਣ ਮੈਨੂੰ ਅਜੀ ਚੰਗੀ ਪਰ ਪਛਾਣ ਆ ਗਈ ਹੈ ਮੁੰਡੇ ਦੀ ਉਹ ਤੇ ਕੋਈ ਮੁੰਡੇ ਨਾਲ ਹੋ ਰਹੀ ਹੈ ਉਹ ਮੁੰਡੇ ਨਾਲ ਚਰਾਂਗੇ ਹਾਂ ਬਿਲਕੁਲ ਲੜਾਂਗੀ ਉਹ ਕੈਮਰੇ ਦੇ ਸਾਹਮਣੇ ਆ ਕੇ ਇਨਕਾਰ ਕਰ ਰਿਹਾ ਕਹਿੰਦਾ ਮੇਰੀ ਫੈਮਲੀ ਦੇਖੂਗੀ ਇਹ ਦੇਖੂਗੀ ਉਹਨੂੰ ਉਦੋਂ ਨਹੀਂ ਪਤਾ ਲੱਗਾ ਜਿੱਦਣ ਮੇਰੇ ਗਲਾਸ ਮਾਰ ਰਿਹਾ ਸੀ ਮੇਰੀ ਵੀ ਤਾਂ ਮਤਲਬ ਅਮੀ ਹੋਈ ਹੈ ਵਿੱਚੋਂ ਆਫ ਕੈਮਰਾ ਮਾਫੀ ਮੰਗ ਲਈ ਉਸ ਕੈਮਰਾ ਵੀ ਤਾਂ ਉਸ ਕੈਮਰਾ ਮਾਰ ਵੀ ਮੰਗ ਰਿਹਾ ਸੀਗਾ ਪਰ ਮੈਂ ਕਹਿ ਲਈ ਕਿ ਚਲੋ ਇਦਾਂ ਨਹੀਂ ਹੋਣਾ ਜੀਦਾ ਹਨਾ ਜੋ ਕੁਛ ਐ ਜਲੂਸ ਨਿਕਲਿਆ ਵਾ ਤੇ ਫਿਰ ਤੂੰ ਬੰਦੇਾਂ ਨੂੰ ਮਾਫ਼ੀ ਮੰਗ ਲਾ ਹਾਂ ਤੁਸੀਂ ਕਹਿੰਦੇ ਮੈਂ ਗਲਤ ਕਿਹਾ ਹਾਂ ਹਨਾ ਕਿਉਂਕਿ ਛੋਟਾ ਹੋ ਜਾਏ ਮੈਸਜੇ ਮੇਰੇ ਨਾਲ ਲੱਗਿਆ ਕੇ ਮਾਫ਼ੀ ਮੰਗੇ ਹਾਂ ਸਮਾਨ ਲੱਗਿਆ ਕੇ ਮਾਫ਼ੀ ਮੰਗੇ ਤੇ ਜੇਕਰ ਉਹ ਮਾਫ਼ੀ ਨਹੀਂ ਮੰਗਦਾ ਤੇ ਫਿਰ ਫਿਰ ਮਾਮਲਾ ਰਿਟਰਨ ਨਵਾਂ ਲਿਖਿਆ ਹੋਇਆ ਵਾ ਕਿ ਉਹਦੀ ਪਛਾਣ ਹੁਣ ਮਿੰਟੰਗੀ ਤਰੀਕੇ ਆ ਗਈ ਆ ਹੁਣ ਉਹਦੇ ਤੇ ਮਾਮਲਾ ਦਰਜ ਹੋ ਜਾਵੇ ਉਹ ਗਾਰਨ ਕਰਾਉਂਗੇ ਇਹ ਨਹੀਂ ਹੋ ਸਕਦਾ ਕਿ ਦੋਨੋਂ ਆਓ ਕੋਈ ਵੀ ਕਿ ਤੁਹਾਨੂੰ ਗਲਤ ਫੈਮਿਲੀ ਚਲੋ ਠੀਕ ਹੋ ਗਿਆ ਮੈਂ ਤਾਂ ਕਹਿੰਦੀ ਮੇਰੇ ਸਾਹਮਣੇ ਸਾਰਾ ਕੁਝ ਬੋਲ ਦੇਵੇ ਆ ਕੇ ਆਜਵੇ ਉਹ ਵੀ ਇੱਕ ਖੜਾ ਹੋ ਜਾਂਦੀ ਮੇਰੇ ਨਾਲ ਹੀ ਖੜਾ ਹੋ ਕੇ ਆ ਕੇ ਖੜਾ ਕਿਉਂ ਨਹੀਂ ਹੋ ਰਿਹਾ ਆ ਕੇ ਮੇਰੇ ਸਾਹਮਣੇ ਕੀ ਪਤਾ ਉਹਨੂੰ ਹੁਣ ਆਪਣੀ ਬੜੀ ਲਾਜ ਆਂਦੀ ਪਈ ਆ ਸ਼ਰਮ ਆਂਦੀ ਪਈ ਆ ਉਹਨੇ ਨਹੀਂ ਇਦਾਂ ਉਹਨੇ ਮਤਲਬ ਉਹ ਕਹਿੰਦੇ ਸੀ ਕਿ ਇਦਾਂ ਹੁ ਤਾਂ ਮੈਂ ਕਿਹਾ ਇਦਾਂ ਕਮਰੇ 'ਚ ਬੈਠ ਕੇ ਸਮਝੌਤਾ ਨਹੀਂ ਮੈਂ ਕਰਨਾ ਕਿਸੇ ਨਾਲ ਠੀਕ ਹੈ ਨਾ ਜਿਹੜੀ ਗੱਲ ਸੱਚੀ ਆ ਆ ਗੱਲ ਤੇ ਹੁਣ ਸਮਝੌਤਾ ਨਹੀਂ ਹੋਏ ਨਹੀਂ ਕਾਰਵਾਈ ਕਰੂੰਗੇ ਬਿਲਕੁਲ ਹੀ